ਚੱਲ ਹੁਣ ਨਾ ਟਾਈਮ ਤੇ ਹੈਗਾ ਆ, ਫ੍ਰੀ ਹੋ ਗਈ ਕੰਮ ਕਰਕੇ, ਲਵਲੀ ਦੀ ਮਾਸੀ ਨੂੰ ਫੋਨ ਲਾਉਣੀ ਆ, ਰਾਜੀ ਖੁਸ਼ੀ ਪੁੱਛ ਹੀ ਲਵਾਂ ਉਹਨੂੰ। ਕਿੰਨੇ ਦਿਨ ਹੋ ਗਏ ਗੱਲ ਹੀ ਨਹੀਂ ਹੋਈ ਇਹਦੇ ਨਾਲ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ, ਹੋਰ ਸੁਣਾਓ ਕੀ ਹਾਲ ਚਾਲ? ਹਾਂ ਠੀਕ ਠਾਕ ਅਸੀਂ ਵੀ ਵਧੀਆ। ਕੀ ਕਰਨ ਡੇ ਭਾਜੀ? ਅੱਛਾ ਅੱਛਾ, ਗਏ ਬਾਹਰ ਕੰਮ ਤੇ? ਠੀਕ ਠੀਕ ਆ। ਹਾਂ ਠੀਕ ਠਾਕ, ਲਵਲੀ ਵੀ ਰੁਪਿੰਦਰ ਵੀ ਵਧੀਆ। ਹਾਂ ਡੈਡੀ ਨਾਲ ਜਰਾ ਕੇ ਗਏ ਬੰਬੀ ਤੇ, ਆਉਣੇ ਵਾਲੇ ਆ। ਹਾਂ ਆਂਢ ਗੁਆਂਢ ਵੀ ਸਭ ਠੀਕ ਠਾਕ ਵਧੀਆ। ਆਹੋ ਵੱਡੀ ਕੁੜੀ ਦਾ ਕੀਤਾ ਸੀ ਵਿਆਹ, ਠੀਕ ਠਾਕ ਹੈ ਸਹੁਰੇ ਉਹਦੇ ਵਧੀਆ। ਹੁਣ ਤਾਂ ਨਾ ਛੋਟੀ ਕੁੜੀ ਵਾਸਤੇ ਵੀ ਬੜਾ ਵਧੀਆ ਪਰਿਵਾਰ ਲੱਭਾ ਏ। ਮੈਨੂੰ ਤਾਂ ਲੱਗਦਾ ਥੋੜ੍ਹੇ ਦਿਨਾਂ 'ਚ ਹੀ ਨਾ ਉਹਦਾ ਵਿਆਹ ਕਰ ਦੇਣਾ ਉਹਨਾਂ ਨੇ। ਆਹੋ ਆਹੋ, ਮੈਂ ਤਾਂ ਬਥੇਰਾ ਸਮਝਾਇਆ ਸੀ ਵੀ ਵੱਡੇ ਲੋਕਾਂ ਨਾਲ ਨਾ ਮੱਥਾ ਲਾ ਲਈਏ ਤੇ ਫਿਰ ਵੱਡੇ ਹੋ ਕੇ ਮਿਲਣਾ ਪੈਂਦਾ। ਨਹੀਂ ਨਹੀਂ, ਵੇਖੋ ਕੌਣ ਮੰਨਦਾ ਏ ਆਪਣੀ ਅੱਜ ਕੱਲ੍ਹ। ਆਹੋ ਮੈਂ ਤਾਂ ਕਿਹਾ ਸੀ ਵੀ ਵੱਡੇ ਜ਼ਿਆਦਾ ਨੇ ਤੇ ਨਾ ਮੱਥਾ ਲਾ ਉਹਨਾਂ ਦੇ ਨਾਲ, ਪਰ ਨਾ ਇੱਕ ਨਹੀਂ ਸੁਣੀ ਮੇਰੀ ਤੇ। ਉਹ ਤਾਂ ਜਾਨੀ ਅੱਜ ਫੇਰ ਹੋ ਕੇ ਆਉਣੀ ਆ। ਆਹੋ ਮੇਰੀਆਂ ਗੱਲਾਂ 'ਚ ਕਿੱਥੇ ਆਉਂਦੀ ਆ, ਆਪਣੀਆਂ 'ਚ ਲਿਆਉਂਦੀ ਸਾਨੂੰ। ਹੂੰ ਨਹੀਂ ਚੱਲ ਕੋਈ ਗੱਲ ਨਹੀਂ, ਜਾਨੀ ਇੱਕ ਵਾਰੀ ਫੇਰ ਸਮਝਾ ਕੇ ਆਉਣੀ ਆ। ਚੱਲ ਛੱਡ ਤੂੰ, ਹੋਰ ਸੁਣਾ ਠੀਕ ਠਾਕ? ਹਾਂ ਵਧੀਆ ਵਧੀਆ। ਆਈ ਕਿਸੇ ਦਿਨ ਮਾਰੀ ਫੇਰਾ, ਤੁਹਾਡਾ ਕਿਤੇ ਟਾਈਮ ਨਹੀਂ ਲੱਗਦਾ। ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਵੀ ਆਉਂਗੀ ਲੈ ਕੇ ਰੁਪਿੰਦਰ ਹੋਣਾ ਨਾਲ। ਹਾਂ ਚੱਲ ਠੀਕ ਹੈ ਫਿਰ, ਹੈਂ, ਓਕੇ ਬਾਏ। ਇੱਦਾਂ ਕਰਨੀ ਆ ਵੀ ਹੋ ਕੇ ਆਉਣੀ ਆ ਉੱਧਰੋਂ ਇੱਕ ਵਾਰੀ ਫਿਰ ਵੇਖ ਕੇ ਆਉਣੀ ਆ ਵੀ ਕੀ ਗੱਲਬਾਤ ਚੱਲਣ ਡਈ ਹੈ। ਉਹ ਡਈ ਆ ਸਫਾਈਆਂ ਕਰਨ, ਜਾਨੀ ਆ ਘਰੇ ਹੀ ਆ। ਹੋ ਗਈ ਸਫਾਈ? ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ। ਹੋਰ ਤੂੰ ਸੁਣਾ ਠੀਕ ਠਾਕ?
ਠੀਕ ਠਾਕ, ਆ ਜਾਓ ਉੱਥੇ ਬੈਨੇ ਆ।
ਅੱਜ ਜੋਤ ਨਹੀਂ ਕਰਕੇ ਗਈ ਕੰਮ?
ਜੋਤ ਫੇਰ ਵਿਚਾਰੀ ਨੇ ਨਾ ਹੋਰ ਵੀ ਕੰਮ ਧੰਦਾ ਕੀਤਾ ਰਸੋਈ ਦਾ, ਤੇ ਮੈਂ ਕਿਹਾ ਚੱਲ ਸਫਾਈ ਦਾ ਰਹਿਣ ਦੇ ਤੂੰ, ਮੈਂ ਬਾਅਦ ਚ ਕਰ ਲੂੰਗੀ।
ਅੱਛਾ।
ਤੇ ਉਹਨੂੰ ਰੋਟੀ ਰਾਟੀ ਬਣਾ ਕੇ ਖਵਾਲੀ ਤੇ ਉਹ ਚਲ ਗਈ।
ਠੀਕ ਹੈ। ਅੱਛਾ।
ਤੇ ਮੈਂ ਹੁਣ ਡੈ ਪਈ ਸਫਾਈ ਕਰਨ। ਹੁਣ ਤੁਸੀਂ ਦੱਸੋ, ਨੌ ਰਾਣੀ ਕੀ ਕਰਨ ਡਈ?
ਹਾਂ, ਠੀਕ ਠਾਕ, ਵਧੀਆ ਵੀ ਲੱਗੀ ਆਪਣੇ ਕੰਮੀ ਧੰਦੀ।
ਆਹ ਇਹ ਵੇਲੇ ਕੰਮ ਦਾ ਹੀ ਜ਼ੋਰ ਹੁੰਦਾ ਵਾ।
ਉਹਨੂੰ ਸਵੇਰ ਸਵਖਤੇ ਉਠਾ ਲਿਆ ਕਰ ਤੇ ਫਿਰ ਕੰਮ ਕਰਾ ਕੇ ਨਾ ਫਿਰ ਭੇਜਿਆ ਕਰ ਉਹਨੂੰ ਪੜ੍ਹਨ ਵਾਸਤੇ, ਨਾਲੇ ਬੱਚੇ ਨੂੰ ਆਦਤ ਪੈਂਦੀ ਸਵਖਤੇ ਉੱਠਣ ਦੀ।
ਗੱਲ ਤੇ ਭੈਣ ਜੀ ਤੁਹਾਡੀ ਠੀਕ ਵਾ, ਉੱਠ ਤੇ ਸਵਖਤੇ ਹੀ ਪੈਂਦੀ ਆ। ਹੁਣ ਉਹਦੇ ਪੇਪਰ ਚੱਲਣ ਡਏ ਆ, ਮੈਂ ਵੀ ਜ਼ਿਆਦਾ ਨਹੀਂ ਕਹਿੰਦੀ ਵੀ ਸਾਲ ਦੀ ਉਹਦੀ ਮਿਹਨਤ ਵਾ, ਚੱਲ ਪੜ੍ਹ ਹੀ ਲਵੇ, ਕੰਮ ਦੀ ਕਿਹੜੀ ਗੱਲ ਵਾ, ਮੈਂ ਆਪ ਕਰ ਲੈਨੀ ਆ। ਉਹਨੂੰ ਰੋਟੀ ਪਾਣੀ ਬਣਾ ਕੇ ਖਵਾਲ ਕੇ ਤੇ ਮੈਂ ਘੱਲਤਾ, ਮੈਂ ਕਿਹਾ ਜਾ ਤੂੰ ਪੁੱਤ ਪੇਪਰ ਵਧੀਆ ਵਧੀਆ ਦੇ ਕੇ ਆ।
ਪੜ੍ਹ ਲਿਖ ਨਾ ਜਿੰਨਾ ਮਰਜ਼ੀ ਜਾਵੇ ਧੀ, ਪਰ ਉਹਨੂੰ ਘਰ ਦਾ ਕੰਮ ਨਾ ਚੰਗੀ ਤਰ੍ਹਾਂ ਆਉਣਾ ਚਾਹੀਦਾ ਆ। ਬਗਾਨੇ ਘਰ ਜਾਣਾ ਹੁੰਦਾ ਕੁੜੀਆਂ ਨੇ, ਮੈਂ ਤਾਂ ਕਹਿਣ ਡਈ ਆਂ। ਤੇ ਬਾਕੀ ਗੱਲ ਸੁਣ, ਨਾਲੇ ਤੂੰ ਕਹਿਣ ਡਈ ਵੀ ਵਿਆਹ ਜਿਹੜਾ ਆ ਉਹ ਧਰਤਾ ਆ, ਤੇ ਕੱਲ੍ਹ ਹੀ ਪੜਾਉਣ ਡਈ ਇੰਨਾ, ਕੱਲ੍ਹ ਹੀ ਖਰਚ ਲਾਉਣ ਡਈ।
ਭੈਣ ਜੀ ਉਹਨਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਜੇ ਕੁੜੀ ਨੇ ਪੜ੍ਹਨਾ ਹੋਊਗਾ ਨਾ ਅਸੀਂ ਗਾੜੀ ਪੜ੍ਹਾਵਾਂਗੇ। ਨਾਲੇ ਹੁਣ ਤੁਸੀਂ ਆਪ ਸਿਆਣੇ ਜੇ, ਫੀਸਾਂ ਤੇ ਦਿੱਤੀਆਂ ਹੀ ਆ, ਤੇ ਪੇਪਰ ਦੇਣ ਵਿੱਚ ਕੀ ਹਰਜ ਵਾ।
ਨੀ ਰਮਨ, ਗੱਲ ਸੁਣ ਮੇਰੀ, ਇਹ ਸਭ ਨਾ ਕਹਿਣ ਦੀਆਂ ਗੱਲਾਂ ਨੇ, ਕੋਈ ਨਹੀਂ ਮੁੜ ਕੇ ਪੜਾਉਂਦਾ। ਆਖ ਦਿੰਦੇ ਆ, ਮੁੜ ਕੇ ਹਨਾ ਹਾਲਾਤ ਹੋਰ ਹੀ ਤਰ੍ਹਾਂ ਦੇ ਬਣ ਜਾਂਦੇ ਆ।
ਚਲੋ ਭੈਣ ਜੀ ਉਹ ਆਪਣੇ ਘਰ ਬੜੇ ਸੌਖੇ ਆ, ਨਾ ਵੀ ਪੜ੍ਹਾਉਣਗੇ ਆਪਣਾ ਕਾਰੋਬਾਰ ਤੇ ਸਾਂਭਣਗੇ ਹੀ ਨਾ।
ਜਿੱਡਾ ਵੱਡਾ ਤੂੰ ਘਰ ਦੱਸਣ ਡਈ ਆ, ਕੱਲ੍ਹ ਨੂੰ ਕਿੱਦਾਂ ਮਿਲਣਾ ਗਿਲਣਾ ਉਹਨਾਂ ਨਾਲ? ਜਿੱਥੇ ਤੱਕ ਮੈਨੂੰ ਲੱਗਦਾ ਨਾ ਮੁੰਡਾ ਵੀ ਭਾਵੇਂ ਅਥਰਾ ਜਿਹਾ ਗਿੱਜਾ ਹੋਵੇ, ਦਾਦੀ ਨੂੰ ਕੀ ਪਤਾ ਵੀ ਬਾਹਰ ਕੀ ਕਰਨ ਡਿਆ ਤੇ ਕੀ ਨਹੀਂ। ਅੱਜ ਕੱਲ੍ਹ ਨਾ ਓਲੇ ਬੜੇ ਆ, ਨਸ਼ੇ ਪੱਤੇ ਬੜੇ ਚੱਲਦੇ ਆ, ਉਹ ਪੁੱਛ ਪੜਤਾਲ ਕਰ ਲੈਣੀ ਚੰਗੀ ਤਰ੍ਹਾਂ।
ਨਹੀਂ ਨਹੀਂ ਭੈਣ ਜੀ, ਇਦਾਂ ਦੀ ਕੋਈ ਗੱਲ ਨਹੀਂ ਗੀ ਹੈਗੀ। ਵੇਖੋ ਉਹਨਾਂ ਦਾ ਕਿੱਡਾ ਵੱਡਾ ਕਾਰੋਬਾਰ ਵਾ, ਸਾਰਾ ਮੁੰਡਾ ਹੀ ਸੰਭਾਲਣ ਡਿਆ ਵਾ ਨਾ। ਨਾਲੇ ਜਿੰਨਾ ਬੱਚਿਆਂ ਨੇ ਦੁੱਖ ਵੇਖੇ ਹੋਣ ਨਾ ਵੀ ਸਾਡਾ ਮਾਂ ਪਿਓ ਸਿਰ ਤੇ ਹੈ ਨੀਗਾ, ਉਹ ਅਥਰੇ ਘੱਟ ਹੀ ਗਿੱਝਦੇ ਹੁੰਦੇ ਆ। ਜੇ ਭੈਣ ਜੀ ਇਦਾਂ ਦਾ ਹੁੰਦਾ ਨਾ ਸਭ ਕੁਝ ਵੇਚ ਦਿੰਦਾ ਹੁਣ ਨੂੰ। ਵੇਖੋ ਭੈਣ ਜੀ, ਅੱਗੇ ਵੀ ਨਾ ਇਹਨਾਂ ਦੇ ਮਾਮੇ ਨੇ ਰਿਸ਼ਤਾ ਕਰਾਇਆ ਸੀ, ਉਹ ਕਿਹੜਾ ਮਾੜਾ ਕਰਾਇਆ ਵਾ। ਆਪਣੇ ਘਰ ਨਾ ਬੜੀ ਵਧੀਆ ਵਾ ਸੰਦੀਪ, ਪਰਿਵਾਰ ਵੀ ਬੜਾ ਵਧੀਆ ਵਾ, ਮੁੰਡਾ ਵੀ ਚੰਗਾ ਵਾ। ਨਾਲੇ ਉਹਨੂੰ ਵੀ ਪਤਾ ਹੀ ਆ ਵੀ ਮੇਰੀਆਂ ਭਣੇਵੀਆਂ ਵਾ, ਉਹਨਾਂ ਝੂਠ ਥੋੜਾ ਬੋਲਣਾ ਵਾ, ਜੋ ਕੁਝ ਹੈਗਾ ਵਾ ਸੱਚ ਹੀ ਦੱਸਿਆ ਵਾ।
ਕਈ ਵਾਰ ਨਾ ਅੱਖੀ ਵੇਖਿਆ ਵੀ ਨਾ ਸੱਚ ਨਹੀਂ ਹੁੰਦਾ। ਚਲੋ ਮੰਨਨੀ ਆ ਮੈਂ ਇਹ ਗੱਲ ਨੂੰ ਵੀ ਭਰਾ ਹੀ ਕਰਾਉਣ ਡਿਆ ਆ, ਪਰ ਫਿਰ ਵੀ ਸਾਰੀ ਗੱਲ ਉੱਤੇ ਨਾ ਸੁੱਟੋ, ਆਪ ਹੀ ਪੁੱਛ ਪੜਤਾਲ ਕਰ ਲਓ ਚੰਗੀ ਤਰ੍ਹਾਂ।
ਚਲੋ ਭੈਣ ਜੀ, ਗਾੜੀ ਤੇ ਨਾ ਧੀਆਂ ਦੇ ਕਰਮ ਆ, ਜੋ ਇਹਨਾਂ ਦੇ ਕਰਮਾਂ ਵਿੱਚ ਲਿਖਿਆ ਆ ਇਹਨਾਂ ਨੂੰ ਉਹੋ ਹੀ ਮਿਲਣਾ ਵਾ। ਮਾਂ ਪਿਓ ਤਾਂ ਬਥੇਰਾ ਹੀਲਾ ਵਸੀਲਾ ਕਰਦਾ ਵਾ ਵੀ ਵਧੀਆ ਘਰ ਪਰਿਵਾਰ ਹੀ ਮਿਲੇ, ਤੇ ਮੇਰੇ ਭਰਾ ਨੇ ਵੀ ਨਾ ਕੋਈ ਕਸਰ ਨਹੀਂ ਛੱਡੀ, ਹਰ ਕੰਮ ਦੇ ਵਿੱਚ ਨਾ ਪਹਿਲ ਦਿੱਤੀ ਆ ਸਾਨੂੰ ਵੀ ਭੈਣ ਜੀ ਕਿਸੇ ਗੱਲ ਵਿੱਚ ਤੁਸੀਂ ਫਿਕਰ ਨਹੀਂ ਗੀ ਕਰਨੀ, ਮੈਂ ਤੁਹਾਡੇ ਨਾਲ ਵਾਂ।
ਗੱਲ ਸੁਣ ਮੇਰੀ, ਜਿੱਥੇ ਤੂੰ ਆਵਾਜ਼ ਮਾਰਦੀ ਆ ਉੱਥੇ ਤਾਂ ਇਹ ਵੀ ਤੁਰਦੇ ਹੀ ਆ, ਕਿਹੜਾ ਨਹੀਂ ਤੁਰਦੇ ਨਾਲ?
ਉਹ ਨਹੀਂ ਨਹੀਂ
ਪਰ ਉਦਾਂ ਹੀ ਨਾ ਕਿਸੇ ਵੇਲੇ ਕਿਸੇ ਬੰਦੇ ਦਾ ਗੁਣ ਹੀ ਨਹੀਂ ਪੈਂਦਾ।
ਨਹੀਂ ਨਹੀਂ ਭੈਣ ਜੀ, ਹਾਂ ਗੱਲ ਨਾ ਤੁਸੀਂ ਕਹੋ। ਤੁਸੀਂ ਰਿਸ਼ਤੇ ਦੀ ਗੱਲ ਕੀਤੀ, ਮੈਂ ਤਾਂ ਕਰਕੇ ਕਿਹਾ ਵਾ। ਭਾਜੀ ਨੂੰ ਮੈਂ ਮਾੜਾ ਨਹੀਂ ਕਹਿੰਦੀ, ਮਾੜੀ ਜੀ ਆਵਾਜ਼ ਮਾਰੀਏ ਨਾ ਉਸੇ ਵੇਲੇ ਤੁਰਦੇ ਆ।
ਆਹੋ ਚੱਲ ਕਦਰ ਤਾਂ ਸਾਰੀ ਰਿਸ਼ਤਿਆਂ ਦੀ ਬਰਾਬਰ ਕਰਨੀ ਚਾਹੀਦੀ ਆ।
ਨਹੀਂ ਨਹੀਂ, ਮੈਂ ਤੇ ਪੂਰਾ ਹੀ ਨਾ ਆਦਰ ਸਤਿਕਾਰ ਕਰਦੀ ਆ ਇਹਨਾਂ ਦਾ, ਵੀ ਪੂਰਾ ਸਾਡਾ ਸਾਥ ਦਿੰਦੇ ਆ, ਜਿੱਥੇ ਵੀ ਕਹੀਏ ਉਸੇ ਵੇਲੇ ਤਿਆਰ ਹੋ ਕੇ ਸਾਡੇ ਨਾਲ ਜਾਂਦੇ ਆ। ਤੁਸੀਂ ਇਹ ਗੱਲ ਨਾ ਮਨ ਵਿੱਚ ਨਾ ਲਿਆਓ ਵੀ ਮੈਂ ਆਪਣੇ ਭਰਾ ਦੀਆਂ ਸਿਫਤਾਂ ਕਰੀ ਜਾਣ ਡਈ ਆ। ਉਹ ਤੇ ਰਿਸ਼ਤੇ ਦੀ ਗੱਲ ਚੱਲੀ ਸੀ ਤਾਂ ਕਰਕੇ ਤੁਹਾਨੂੰ ਕਹਿਣ ਡਈ ਆ।
ਨਹੀਂ ਚੱਲ ਕੋਈ ਗੱਲ ਨਹੀਂ, ਤੂੰ ਵੀ ਗੁੱਸਾ ਨਾ ਕਰ। ਜਿੱਥੇ ਮਾਮੇ ਨੇ ਖਲੋਣਾ ਨੇ ਮਾਮੇ ਨੇ ਖਲੋਣਾ ਆ, ਜਿੱਥੇ ਚਾਚੇ ਨੇ ਖਲੋਣਾ ਚਾਚੇ ਨੇ ਖਲੋਣਾ ਆ।
ਤੇ ਕੋਈ ਗੱਲ ਨਹੀਂ, ਚਾਚੇ ਕਿਹੜੇ ਮਾੜੇ ਹੁੰਦੇ ਆ? ਭੈਣ ਭਰਾ ਵੀ ਨਾ ਸਰਾਣੇ ਦੀਆਂ ਬਾਵਾਂ ਹੁੰਦੇ ਆ, ਸਭ ਕੁਝ ਇੰਨਾ ਹੀ ਕਰਨਾ ਗਾੜੀ ਲਾ ਕੇ।
ਆਹੋ ਤੇ ਚੱਲ ਚੱਲ ਕਰੋ ਤੁਸੀਂ ਤਗੜੇ ਹੋ ਕੇ, ਫਿਰ ਵੀ ਆਪਣਾ ਘਰ ਬਾਰ ਵੇਖ ਕੇ ਨਾ ਤੇ ਫੇਰ ਹੀ ਅੱਗੇ ਮੱਥਾ ਲਾਈਏ ਨਾ ਤੇ ਚੰਗੀ ਗੱਲ ਹੁੰਦੀ ਆ।
ਚਲੋ ਭੈਣ ਜੀ, ਜੋ ਕਰਮਾਂ 'ਚ ਉਹ ਮਿਲ ਜਾਣਾ ਵਾ। ਬਾਕੀ ਨਾ ਤੁਸੀਂ ਗੁੱਸਾ ਨਾ ਕਰਿਓ, ਜਿਹੜਾ ਵੀ ਕੰਮ ਕਰਨਾ ਨਾ ਉਹ ਭਾਜੀ ਨੇ ਤੇ ਲਵਲੀ ਨੇ ਗਾੜੀ ਹੋ ਕੇ ਕਰਨਾ ਵਾ। ਹੁਣ ਇਹਨਾਂ ਦਾ ਕਿਹੜਾ ਭਰਾ ਵਾ ਵੀ ਭੱਜ ਦੌੜ ਕੇ ਹਰ ਇੱਕ ਚੀਜ਼ ਵਸਤ ਲੈ ਆਉਣੀ ਆ, ਲਵਲੀ ਨੇ ਹੀ ਸਾਰੇ ਕੰਮ ਕਰਨੇ ਆ।
ਚੱਲ ਕੋਈ ਗੱਲ ਨਹੀਂ, ਉਹ ਕਿਹੜਾ ਦੂਰ ਬੈਠੇ ਆ, ਜੇ ਕਹੇਂਗੀ ਤੂੰ ਵੀ ਤੁਰ ਪਣਗੇ ਨਾਲ।
ਲੈ ਦੱਸ, ਇਹ ਥੋੜਾ ਵਾ ਵੀ ਮੈਂ ਕਿਹਾ ਤੇ ਫੇਰ ਹੀ ਉਹਨਾਂ ਕੰਮ ਕਰਨਾ। ਉਹ ਵੀ ਆਪਣਾ ਘਰ ਸਮਝਣ ਵੀ ਸਾਡੀ ਭੈਣ ਦਾ ਵਿਆਹ ਵਾ, ਅਸੀਂ ਗਾੜੀ ਹੋ ਕੇ ਸਾਰੇ ਕੰਮ ਕਰੀਏ।
ਉਹ ਗੱਲ ਸੁਣ ਮੇਰੀ, ਫਿਰ ਵੀ ਜੇ ਮੁੜ ਕੇ ਅਸੀਂ ਆਪਣੇ ਆਪ ਹੀ ਆ ਗਏ ਤੇ ਕਹਿਣਾ ਸਾਡੇ ਘਰਾਂ ਕੇ ਦਖਲਅੰਦਾਜ਼ੀ ਦਿੰਦੇ ਆ, ਅਸੀਂ ਵੀ ਨਹੀਂ ਚੰਗੇ ਲੱਗਦੇ ਇਦਾਂ ਆਉਂਦੇ। ਜੇ ਕੋਈ ਕਵੇ ਨਾ ਤੇ ਫਿਰ ਜੀ ਕਰਦਾ ਕਿਸੇ ਘਰ ਆਉਣ ਨੂੰ।
ਕੋਈ ਗੱਲ ਨਹੀਂ, ਤੁਹਾਡੇ ਘਰ ਆਣ ਕੇ ਨਾ ਅਸੀਂ ਦੋਵੇਂ ਜਾਣੇ ਪਹਿਲਾਂ ਹੀ ਕਹਿ ਆਵਾਂਗੇ ਵੀ ਬਾਰ-ਬਾਰ ਕਹਿਣ ਦੀ ਲੋੜ ਨਾ ਪਵੇ, ਸਾਰੇ ਕੰਮ ਤੁਸੀਂ ਕਰਨੇ ਜੇ ਗਾੜੀ ਲੱਗ ਕੇ।
ਅੱਗੇ ਵਾਂਗੂ ਨਾ ਨਾ ਹੋਵੇ, ਮੈਂ ਤਾਂ ਕਹਿਣ ਡਈ।
ਆ ਨਹੀਂ ਨਹੀਂ ਭੈਣ ਜੀ, ਹਰ ਵਾਰੀ ਏਦਾਂ ਨਹੀਂ ਹੁੰਦਾ।
ਚੱਲ ਠੀਕ ਆ, ਮੈਂ ਵੀ ਜਾਵਾਂ ਫਿਰ।
ਬਹਿ ਜਾਓ, ਗੱਲਾਂ ਬਾਤਾਂ ਡਏ ਆ ਕਰਨ।
ਨਹੀਂ ਨਹੀਂ ਕੋਈ ਗੱਲ ਨਹੀਂ, ਮੇਰਾ ਵੀ ਜੀ ਕੀਤਾ, ਮੈਂ ਚੱਲ ਮਿਲ ਆਉਣੀ ਆ, ਵੇਖਾਂ ਭਲਾ ਕੀ ਕਰਨੇ। ਸੰਦੀਪ ਚਲ ਗਈ ਆ?
ਹਾਂਜੀ, ਸੰਦੀਪ ਚਲ ਗਈ ਜੇ।
ਅੱਛਾ, ਆਇਆ ਸੀ ਪ੍ਰਾਹੁਣਾ ਲੈਣ?
ਆ ਪ੍ਰਾਹੁਣਾ ਹੀ ਆਇਆ ਸੀ ਲੈਣ।
ਅੱਛਾ ਅੱਛਾ, ਚੱਲ ਚੰਗਾ ਹੈ, ਧੀਆਂ ਆਪਣੇ ਘਰ ਹੀ ਚੰਗੀਆਂ, ਘੜੀ ਪਲ ਆਈਆਂ ਮਿਲ ਗਿਲ ਗਈਆਂ ਤੇ ਇੰਨਾ ਹੀ ਬੜਾ ਆ।
ਹਾਂ। ਹੋਰ ਬਸ ਬਸ ਜੀ।
ਚੱਲ ਠੀਕ ਹੈ ਫਿਰ। ਹੈਂ।
ਚੰਗਾ ਭੈਣ ਜੀ। ਵੇ ਕਿੱਡੀ ਸ਼ਾਤਰੀ ਓ, ਵੱਡੇ ਘਰ ਰਿਸ਼ਤਾ ਨਾ ਕਰਿਓ, ਮੁੰਡਾ ਏਦਾਂ ਦਾ ਹੋਣਾ ਵਾ। ਤੈਨੂੰ ਕੀ ਪਤਾ ਵਾ, ਕਰਾਉਣ ਤੇ ਤੇਰਾ ਹੀ ਮੁੰਡਾ ਡਿਆ ਵਾ। ਜਦੋਂ ਤੈਨੂੰ ਬਾਅਦ ਚ ਪਤਾ ਲੱਗਾ ਨਾ, ਅੱਗ ਤੇ ਤੈਨੂੰ ਫੇਰ ਲੱਗਣੀ ਆ। ਜਦੋਂ ਮੈਂ ਆਪਣੇ ਭਰਾ ਦੀਆਂ ਗੱਲਾਂ ਕੀਤੀਆਂ ਨਾ ਵੀ ਮੇਰਾ ਭਰਾ ਮੇਰਾ ਸਾਥ ਬੜਾ ਦਿੰਦਾ, ਕਿੱਦਾਂ ਮਿਰਚਾਂ ਲੱਗੀਆਂ ਸੀ। ਭਰਾ ਦੇ ਗੁਣ ਗਾਈ ਜਾਨੀ ਆ, ਇਹ ਨੀ ਨਾਲ ਤੁਰਦੇ, ਉਹ ਤੇ ਵਿਚਾਰਾ ਤੁਰਦਾ ਵਾ, ਤੂੰ ਹੀ ਨੀ ਤੁਰਨ ਦਿੰਦੀ।
ਚੈਨ ਜਿਹਾ ਨੀ ਗਾ ਆਉਣ ਡਿਆ। ਏਦਾਂ ਕਰਨੀ ਆ, ਇਹਨਾਂ ਨੂੰ ਪੁੱਛਣੀ ਆ, ਪਰ ਨਹੀਂ ਇਹਨਾਂ ਦੱਸਣਾ ਨਹੀਂ ਗਾ ਇਹਨੂੰ। ਹੋ ਸਕਦਾ ਆ ਵੀ ਇਹਨਾਂ ਨੂੰ ਪਤਾ ਵੀ ਹੋਵੇ।
ਕੀ ਕਰਾਂ, ਪਤਾ ਤਾਂ ਕਰਨਾ ਹੀ ਆ। ਪਤਾ ਮੈਂ ਕਰਕੇ ਰਹਿਣਾ ਵੀ ਕਿਹੜੇ ਪਿੰਡ ਆ, ਕਿਹੜੇ ਪਰਿਵਾਰ 'ਚ ਆ। ਇੱਦਾਂ ਕਰਨੀ ਆ ਵੀ ਲਵਲੀ ਨਾਲ ਗੱਲ ਕਰਨੀ ਆ, ਸ਼ਾਇਦ ਇਹਨੂੰ ਪਤਾ ਹੀ ਹੋਵੇ। ਨਾ ਹੀ ਪਤਾ ਹੋਊਗਾ, ਚੱਲ ਆਪਣੇ ਤਾਏ ਨੂੰ ਤਾਂ ਪੁੱਛੂਗਾ ਹੀ ਨਾ ਭਲਾ। ਇਹਨੂੰ ਕਹਿ ਕੇ ਆਉਣੀ ਆ। ਇਹ ਤਾਂ ਸੁੱਤਾ ਆ। ਵੇ ਲਵਲੀ, ਗੱਲ ਸੁਣ ਮੇਰੀ।
ਆ ਜਾਓ।
ਕਰ ਆਏ ਕੰਮ ਧੰਦਾ?
ਓਏ ਆਹੋ, ਨੀਂਦ ਜੀ ਆ ਗਈ ਤੇ ਮੈਂ ਚੱਲ ਸੌਂ ਜਾਨਾ।
ਠੀਕ ਹੈ।
ਕੰਮ ਹੀ ਕੋਈ?
ਕੰਮ ਹੀ ਤੇਰੇ ਵੱਲ ਮੈਂ ਆਈ ਹਾਂ ਕਿ ਤੈਨੂੰ ਪਤਾ ਹੈ ਵੀ ਜੋਤ ਕਿੱਥੇ ਮੰਗੀ ਆ, ਕਿਹੜੇ ਪਰਿਵਾਰ 'ਚ?
ਹਾਂਜੀ। ਉਹ ਤੁਹਾਨੂੰ ਦੱਸਿਆ ਤੇ ਹੈਗਾ ਹੀ ਉਦਣ ਕਿ ਤਿੱਬੜ ਕਹਿਣ ਦੇ ਮੰਗੀ ਆ।
ਪਰ ਟੱਬਰ ਕਿਹੜਾ ਆ? ਤਿੱਬੜ ਕਿਹੜਾ ਹੈ?
ਉਹ ਮੈਨੂੰ ਹੁਣ ਮੰਮੀ ਕੀ ਪਤਾ ਟੱਬਰ ਕਿਹੜਾ ਵਾ।
ਐਡਾ ਬੜਾ ਤਿੱਬੜ ਆ, ਤਿੱਬੜ ਕਿਹੜਾ ਛੋਟਾ ਆ?
ਤੇ ਨਾਲੇ ਤੁਸੀਂ ਕੀ ਲੈਣਾ ਵਾ?
ਉਹ ਮੈਂ ਤੈਨੂੰ ਉਹਦਾ ਪੁੱਛਣ ਡਈ ਆ ਵੀ ਤੈਨੂੰ ਪਤਾ ਭਲਾ, ਵੀ ਸ਼ਾਇਦ ਤੇਰੇ ਨਾਲ ਗੱਲ ਕੀਤੀ ਹੋਵੇ ਤੇਰੇ ਤਾਏ ਨੇ।
ਤਿੱਬੜ ਦਾ ਹੀ ਨਾਂ ਲੈਣ ਡੇ ਸੀ। ਹੁਣ ਮੈਂ ਇਹਨਾਂ ਤੇ ਪੁੱਛਿਆ ਨਹੀਂ ਆ ਕਿਹੜਾ ਮਹੱਲਾ ਵਾ ਤੇ ਕਿਹੜੀ ਪੱਤੀ ਆ ਤੇ ਕਿੱਥੇ ਉਹਨਾਂ ਦਾ ਘਰ ਵਾ।
ਨਹੀਂ, ਉਦਾਂ ਨਾ ਤੈਨੂੰ ਦੱਸਦੇ ਆ ਤੇ ਨਾ ਤੇਰੇ ਪਿਓ ਨੂੰ ਕੋਈ ਦੱਸਦੇ ਆ। ਤੇ ਜਿੱਦਣ ਵਿਆਹ ਹੋਣਾ ਉਦੋਂ ਕਹਿਣਾ ਵੀ ਲਵਲੀ ਆ ਕੇ ਕੰਮ ਕਰੇ ਸਾਰਾ ਅੱਗੇ। ਮੈਂ ਸੁਣ ਕੇ ਆਈ ਤੇਰੀ ਤਾਈ ਦੀਆਂ ਗੱਲਾਂ,
ਹਾਂਜੀ।
ਬੈਠੀ ਆ ਘੜੀ ਉਹਦੇ ਲਾਗੇ, ਕਹਿੰਦੀ ਵੀ ਅੱਗੇ ਡਾਵਾਂਗੇ ਕੰਮ ਕਰਨ, ਲਵਲੀ ਕਰੂਗਾ, ਇਹੋ ਹੀ ਆ ਭੈਣਾਂ ਦਾ ਭਰਾ।
ਹੂੰ ਉਹ ਆਹੋ, ਤੇ ਚੱਲ ਜੇ ਕਹਿਣਗੇ ਤੇ ਕਰਾ ਦਾਂਗੇ ਮਾੜਾ ਮੋਟਾ, ਹੁਣ ਸਾਡੇ ਤੋਂ ਹੀ ਆਸ ਵਾ ਉਹਨਾਂ ਨੂੰ ਵੀ।
ਜਿੰਨਾ ਕੋ ਪੁੱਛਦੇ ਨਾ, ਪਤਾ ਹੈ ਮੈਨੂੰ, ਤੂੰ ਆਪ ਹੀ ਨਾ ਗਾਂਹ ਗਾਂਹ ਵੜਦਾ ਉਹਨਾਂ ਦੇ ਘਰ ਜਾ ਜਾ ਕੇ।
ਨਾਲੇ ਮੰਮੀ ਤੁਸੀਂ ਉਹਨਾਂ ਦੇ ਘਰ ਚੋਂ ਕੀ ਲੈਣਾ, ਜਿੱਥੇ ਮਰਜ਼ੀ ਵਿਆਹੁਣ ਨਾ ਵਿਆਹੁਣ, ਉਹਨਾਂ ਦੀ ਕੁੜੀ ਆ।
ਤੇ ਮੈਂ ਤੇ ਇਸ ਕਰਕੇ ਕਹਿਣ ਡਈ ਹਾਂ ਵੀ ਐਡੇ ਵੱਡੇ ਘਰ ਨਾਲ ਮੱਥਾ ਲਾ ਕੇ ਇਹ ਕੱਲ ਨੂੰ ਮਿਲਣਗੇ, ਮਿਲ ਜੋਗੇ ਹੈਗੇ।
ਉਹ ਚੱਲ ਉਹਨਾਂ ਨੇ ਕੋਈ ਸੋਚਿਆ ਹੀ ਹੋਊਗਾ, ਜੇ ਘਰ ਵੱਡਾ ਵਾ ਤੇ ਚੱਲ ਮਿਲ ਲੈਣਗੇ ਆਪੇ ਉਹ। ਨਾਲੇ ਮਾਮੇ ਨੇ ਅੱਗੇ ਕਿਹੜਾ ਮਾੜਾ ਕਰਾਇਆ ਵਾ।
ਉਹ ਕੱਲ ਮਾਮੇ ਦੇ ਗੁਣ ਗਾਉਂਦੀ ਆ ਕਿ ਤੂੰ ਹੁਣ ਲੱਗ ਜਾਏ ਕੰਮ ਕਰਾ ਦਿੰਦਾ ਕਿ ਵੇਲੇ ਆਖੇ ਲੱਗ ਜਾਣਾ ਆਪਣੇ ਤਾਏ ਦੇ ਵੀ। ਇਹ ਵੀ ਨਾਲ ਜਿੱਥੇ ਕਹਿਣ ਤੁਰ ਪੈਂਦੇ ਆ। ਕਈ ਤੁਹਾਡਾ ਵੀ ਨਾ ਨਾਂ ਲਿਆ, ਤੁਹਾਡੀ ਵੀ ਸਿਫਤ ਕੀਤੀ ਆ ਵੀ ਸਾਡਾ ਟੱਬਰ ਤੁਰਦਾ ਨਾਲ।
ਉਹ ਦੱਸ ਮੰਮੀ, ਹੁਣ ਢੋਲ ਵਜਾਉਣ ਕੀ ਕਰਨ ਦੱਸ ਉਹਨੂੰ ਸਿਫਤ।
ਜਦੋਂ ਗੁਣ ਗਾਊਗੀ ਬਸ ਸਾਡੇ ਪੇਕਿਆਂ ਦੇ ਗਾਊਗੀ, ਪੇਕਿਆਂ ਦੇ ਗਾਊਗੀ।
ਉਹ ਚੱਲ ਭਰਾ, ਅਸੀਂ ਨਹੀਂ ਜਾਂਦੇ, ਵਿਆਹ ਤੇ ਚੱਲ ਜਾਂਗੇ ਜੇ ਆਖਣਗੇ ਤੇ, ਉਦਾਂ ਨਹੀਂ ਅਸੀਂ ਜਾਂਦੇ ਉਹਨਾਂ ਘਰ। ਆਪਣੇ ਘਰ 'ਚ ਨਾ ਕਪੱਤ ਪਾਓ ਤੁਸੀਂ।
ਵੇ ਕਪੱਤ ਪਾਉਣ ਵਾਲੀ ਕਿਹੜੀ ਗੱਲ ਆ? ਮੈਂ ਤਾਂ ਕਹਿਣ ਡਈ ਆ ਵੀ ਕੁੜੀ ਦਾ ਕੰਮ ਆ, ਕੱਲ ਨੂੰ ਪਤਾ ਜਿਹੜਾ ਨਾ ਸਾਰਾ ਕਰ ਕੁਰ ਲੈ ਤੂੰ ਵੀ, ਤੇਰਾ ਵੀ ਫਰਜ਼ ਬਣਦਾ ਹੀ ਆ। ਮੈਂ ਤਾਂ ਜਿੰਨਾ ਮਰਜ਼ੀ ਨਾ ਚੰਗਾ ਸੋਚ ਲਾ ਨਾ, ਉਹਨਾਂ ਨੇ ਨਾ ਮੇਰੇ ਸਿਰ ਜੁੱਤੀਆਂ ਹੀ ਮਾਰਨੀਆਂ ਨੇ, ਆਖਣਾ ਇਹ ਮਾੜੀ ਆ, ਚੰਗੀ ਤੇ ਮੈਨੂੰ ਉਹਨਾਂ ਸਮਝਣਾ ਹੀ ਨਹੀਂਗਾ। ਮੈਂ ਤਾਂ ਕਹਿਣ ਡਈ ਵੀ ਕੱਲ ਨੂੰ ਕੁੜੀ ਜੇ ਜੇ ਸੌਖੇ ਘਰ ਜਾਣੀ ਆ ਵੀ ਨਸ਼ਾ ਨਾ ਕਿਤੇ ਕਰਦਾ ਹੋਵੇ।
ਉਹ ਤਾਇਆ ਮੈਨੂੰ ਟੱਕਰਿਆ ਸੀ ਬੰਬੀ ਤੇ, ਉਹ ਕਹਿੰਦਾ ਵੀ ਅਸੀਂ ਪਤਾ ਕਰ ਲਿਆ ਵਾ ਵੀ ਸਾਰਾ ਕੁਝ ਵਧੀਆ ਵਾ ਮੁੰਡੇ ਬਾਰੇ।
ਹੂੰ ਤੇ ਇਹ ਵੀ ਤੇ ਪਤਾ ਕਰ ਹਾਂ ਕਿਹੜੀ ਪੱਤੀ ਆ ਉੱਥੇ।
ਉਹ ਮੰਮੀ ਦੱਸ ਅਸੀਂ ਸੂਹਾਂ ਲਿਆ ਕੇ ਕੀ ਲੈਣਾ ਵਾ? ਫੇਰ ਅਗਲੇ ਕਹਿਣਗੇ ਵੀ ਤੁਸੀਂ ਕਰਨਾ ਪੱਤੀ ਕੋ। ਕੱਲ ਨੂੰ ਰੱਬ ਨਾ ਕਰੇ ਕਿਤੇ ਭਾਨੀ ਭੁੰਨੀ ਵਾਜੇ ਤੇ ਮੁੜ ਕੇ ਸਾਡਾ ਨਾਂ ਲੱਗ ਜਾਣਾ।
ਅੱਛਾ, ਤੈਨੂੰ ਵੀ ਇਹ ਡਰ ਆ?
ਆਹੋ, ਤੇ ਫਿਰ ਉਹਨਾਂ ਨਾਲ ਲਾਉਣਾ ਨਹੀਂ ਆ ਸਿੱਧੋ ਸਿੱਧੀ।
ਤੇ ਮੈਂ ਪਾਣੀ ਮਾਰ ਲਈ ਕਹਿਣ ਡਈ ਆਂ, ਮੈਂ ਤਾਂ ਪਤਾ ਕਰਨ ਲਈ ਕਹਿਣ ਡਈ ਆ, ਚੰਗੇ ਵਾਸਤੇ ਕਹਿਣ ਡਈ ਕੁੜੀ ਦੇ।
ਉਹ ਚੱਲ ਇੱਕ ਵਿਆਹੀ ਗਈ ਆ, ਦੂਜੀ ਵਿਆਹੀ ਜਾਣੀ ਆ। ਉਹ ਕੋ ਚੁੱਕ ਕੇ ਲੈ ਚੱਲੇ ਆ ਇੱਥੋਂ।
ਉਹ ਵੇਖ, ਉਹ ਜਿਹਾ ਉਹਨਾਂ ਦੇ ਘਰ ਬਾਹਰ ਲੱਭਿਆ ਸੀ, ਫਿਰ ਵੀ ਇਹਨਾਂ ਨਾਲੋਂ ਚੰਗਾ ਹੀ ਤਗੜਾ ਸੀ ਉਹ ਵੀ। ਦੱਸੇ ਭਾਵੇਂ ਨਾ ਦੱਸੇ, ਮੁੰਡਾ ਮੈਂ ਕਈ ਵਾਰ ਵੇਖਿਆ ਸੰਦੀਪ ਇੱਥੇ ਤਾਰ ਕੇ ਚੱਲ ਜਾਂਦਾ ਆ, ਘਰ ਨਹੀਂ ਜਾਂਦਾ। ਮੰਨ ਭਾਵੇਂ ਨਾ ਮੰਨ, ਗੱਲ ਕੋਈ ਨਾ ਕੋਈ ਵਿੱਚ ਹੈਗੀ ਆ।
ਉਹ ਚੰਗਾ ਮੰਮੀ, ਤੂੰ ਤੇ ਐਵੇਂ ਡਈ ਰਹਿਨੀ ਆ ਜਦੋਂ ਨਹੀਂ ਉਦੋਂ ਹੀ। ਸੌਂ ਦੇ ਮੈਨੂੰ ਘੜੀ।
ਚੰਗਾ ਸੌਂ ਜਾ, ਜਿਹੜੀ ਤੈਨੂੰ ਨੀਂਦਾਂ ਚੜੀਆਂ ਨੇ।
ਆਹ ਨਾ ਕੋਈ ਗੱਲ ਤੇ ਨਾ ਕੋਈ ਬਾਤ।
ਰਮਨ ਨਾਲ ਲਿਆਈ ਹਾਂ ਪਾਣੀ।
ਪਾਣੀ ਤਾਂ ਤੁਹਾਨੂੰ ਮੈਂ ਨਾ ਬਾਅਦ ਵਿੱਚ ਪਿਆਉਂਦੀ ਆ, ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਕਾਦੀ?
ਕਾਹਦੀ ਕੀ, ਭਰਜਾਈ ਤੁਹਾਡੀ ਜਿਹੜੀ ਆ ਨਾ ਪਿਸਕਾਂ ਲੈਂਦੀ ਫਿਰਦੀ ਆ, ਕਦੀ ਇੱਧਰੋਂ ਦੀ ਆ ਜਾਂਦੀ ਆ, ਕਦੀ ਇੱਧਰੋਂ ਦੀ ਆ ਜਾਂਦੀ ਆ।
ਅੱਜ ਫੇਰ ਆਈ ਸੀ?
ਆਈ ਹੀ, ਅੱਗੋਂ ਪਿੱਛੋਂ ਤਾਂ ਆਉਣ ਜਾਣ ਹੈ ਨਹੀਂ ਸੀ। ਹੁਣ ਪਤਾ ਲੱਗ ਗਿਆ ਨਾ ਵੀ ਕੁੜੀ ਦਾ ਵਿਆਹ ਰੱਖਣ ਡਏ ਆ ਤੇ ਪਰਿਵਾਰ ਵੀ ਚੰਗਾ ਵਾ। ਕਈ ਗੱਲਾਂ ਸੁਣਾ ਕੇ ਗਈ, ਵੱਡਿਆਂ ਨਾਲ ਮੱਥਾ ਲਾਉਣਾ ਨਾ ਸੌਖਾ ਨਹੀਂ ਹੁੰਦਾ। ਨਾਲੇ ਤੂੰ ਆਪ ਝਾੜੂ ਫੇਰਨ ਡਈ ਆ, ਕੁੜੀ ਨੂੰ ਕੰਮ ਕਰਨ ਡਾਇਆ ਕਰ। ਮੈਂ ਕਿਹਾ ਵੀ ਕੁੜੀ ਸਾਰਾ ਕੰਮ ਕਰਕੇ ਹੀ ਜਾਂਦੀ ਆ।
ਅੱਛਾ।
ਉਹਨੂੰ ਤਾਂ ਮੈਂ ਹੀ ਕਿਹਾ ਸੀ ਵੀ ਤੇਰੇ ਪੇਪਰ ਵਾ, ਸਾਲ ਦੀ ਮਿਹਨਤ ਵਾ, ਕੋਈ ਗੱਲ ਨਹੀਂ, ਤੂੰ ਪੜ੍ਹਾਈ ਵੱਲ ਧਿਆਨ ਦੇ। ਆਹੋ, ਅਗਲਿਆਂ ਨੇ ਕੀ ਪਤਾ ਪੜ੍ਹਾਉਣਾ ਕਿ ਨਹੀਂ ਪੜ੍ਹਾਉਣਾ। ਮੈਂ ਕਿਹਾ ਪੜ੍ਹਾਉਣਾ ਕਿਉਂ ਨੀ ਗਾ, ਚੱਲ ਜੇ ਨਾ ਵੀ ਪੜ੍ਹਾਉਣਗੇ ਉਹਨਾਂ ਦਾ ਘਰ ਬਾਰ ਬੜਾ ਵਧੀਆ ਵਾ। ਇਹ ਮੁੰਡਾ ਵੀ ਅਥਰਾ ਜਿਹਾ ਹੀ ਹੋਣਾ ਵਾ। ਮੈਂ ਕਿਹਾ ਭੈਣ ਜੀ, ਜੇ ਮੁੰਡਾ ਇਦਾਂ ਦਾ ਹੁੰਦਾ ਨਾ, ਹੁਣ ਨੂੰ ਸਭ ਕੁਝ ਵੇਚਤਾ ਹੁੰਦਾ, ਘਰ ਬਾਰ ਬਣਾ ਕੇ ਬੈਠਾ ਵਾ। ਜਿਹੜੇ ਬੱਚੇ ਇਦਾਂ ਪਲੇ ਹੁੰਦੇ ਆ ਨਾ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ ਵਾ।
ਨਾਲੇ ਰਮਨ ਅਥਰਾ ਹੋਵੇ ਨਾ ਹੋਵੇ, ਇਹਨੂੰ ਇਹ ਗੱਲਾਂ ਕੀ?
ਦੁੱਖ ਤੇ ਉਹਨੂੰ ਇਸੇ ਗੱਲ ਦਾ ਵਾ ਵੀ ਕੁੜੀ ਚੰਗੇ ਘਰ ਚਲ ਜਾਣੀ ਆ। ਫਿਰ ਜੇ ਮੈਂ ਕਿਹਾ ਨਾ, ਮੈਂ ਕਿਹਾ ਉਹਨਾਂ ਦਾ ਮਾਮਾ ਕਰਾਉਣ ਡਿਆ ਰਿਸ਼ਤਾ, ਵੱਡੀ ਦਾ ਕਰਵਾਇਆ ਤਾਂ ਵਧੀਆ ਹੀ ਕਰਵਾਇਆ, ਤੇ ਇਹਦਾ ਮਾੜਾ ਕਰਵਾਉਣਾ ਵਾ।
ਅੱਛਾ।
ਤੇ ਮੈਂ ਕਿਹਾ ਮੇਰਾ ਭਰਾ ਤੇ ਇਦਾਂ ਦਾ ਵਾ, ਹਰ ਟਾਈਮ ਤੇ ਮੇਰਾ ਸਾਥ ਦਿੰਦਾ ਵਾ, ਕਦੀ ਵੀ ਉਹਨੇ ਨਾ ਪਿੱਠ ਨਹੀਂ ਵਿਖਾਈ ਮੈਨੂੰ। ਤੇ ਗਾੜੀਆਂ ਮੈਨੂੰ ਆਂਦੀ, ਜਵਾਬ ਤੇ ਕਦੀ ਇਹਨਾਂ ਨੇ ਵੀ ਨਹੀਂ ਦਿੱਤਾ, ਤੂੰ ਉਹਨਾਂ ਦੀਆਂ ਹੀ ਸਿਫਤਾਂ ਕਰੀ ਜਾਣ ਡਈ ਆ। ਮੈਂ ਕਿਹਾ ਨਹੀਂ ਭੈਣ ਜੀ, ਮੈਂ ਇਹ ਗੱਲ ਨਹੀਂ ਕਹਿੰਦੀ ਵੀ ਭਾਜੀ ਨੇ ਕਦੀ ਸਾਥ ਨਹੀਂ ਦਿੱਤਾ, ਸਾਥ ਤੇ ਦਿੰਦੇ ਆ, ਇੱਕ ਵਾਰ ਆਵਾਜ਼ ਮਾਰੀਏ ਉਸੇ ਵੇਲੇ ਦੌੜੇ ਆਉਂਦੇ ਆ। ਤੁਸੀਂ ਤਾਂ ਉਲਟ ਪਾਸੇ ਗੱਲ ਲੈ ਗਏ ਜੀ। ਤੇ ਨਾਲੇ ਮੈਂ ਕਿਹਾ ਹੁਣ ਵੀ ਨਾ ਜਿਹੜੇ ਵੀ ਕੰਮ ਕਰਨੇ ਆ ਭਾਜੀ ਨੇ ਤੇ ਲਵਲੀ ਨੇ ਗਾਂਹ ਹੋ ਕੇ ਕਰਨੇ ਆ, ਇਹ ਜੇ ਤੁਸੀਂ ਕਹੋਗੇ ਤੇ ਫੇਰ ਹੀ ਕਰਨਗੇ।
ਫੇਰ?
ਤੇ ਮੈਂ ਕਿਹਾ ਕਹਿਣਾ ਕੀ ਹੁੰਦਾ ਵਾ, ਆਪਣੇ ਘਰ ਵਿੱਚ ਕਹਿਣ ਦੀ ਲੋੜ ਵਾ। ਫੇਰ ਵੀ ਮੈਂ ਕਿਹਾ ਜੇ ਤੁਸੀਂ ਆਂਦੇ ਜੇ ਵੀ ਕਹੋ ਤੇ ਕੋਈ ਨਹੀਂ, ਦੋਵੇਂ ਜਣੇ ਆਵਾਂਗੇ ਤੇ ਘਰ ਆਣ ਕੇ ਕਹਿਵਾਂਗੇ ਤੁਹਾਨੂੰ ਵੀ ਘੜੀ ਘੜੀ ਕਹਿਣ ਦੀ ਲੋੜ ਨਾ ਪਵੇ। ਜੋ ਚੀਜ਼ ਵਸਤ ਲਿਆਉਣੀ ਆ ਸਾਰੇ ਕੰਮ ਗਾੜੀ ਹੋ ਕੇ ਕਰੇ। ਇਹਨਾਂ ਦਾ ਕਿਹੜਾ ਭਰਾ ਵਾ ਵੀ ਉਹਨੇ ਭੱਜ ਦੌੜ ਕੇ ਕੰਮ ਕਰ ਲੈਣੀ ਆ। ਪਰ ਮੈਨੂੰ ਸਮਝ ਨਹੀਂ ਆਉਂਦੀ, ਵੇਖ ਲਓ ਕਿੱਦਾਂ ਲੋਕੀ ਗੱਲਾਂ ਕਰਦੇ ਆ, ਮਿਹਣੇ ਮਾਰਨੋਂ ਹਟਦੇ ਨਹੀਂਗਾ, ਕਦੀ ਇੱਧਰੋਂ ਆ ਜਾਂਦੀ ਆ ਤੇ ਕਦੀ ਇੱਧਰੋਂ ਆ ਜਾਂਦੀ ਆ।
ਨਾਲੇ ਰਮਨ ਇਹ ਆ, ਅਜੇ ਉਹਨੂੰ ਇਸ ਗੱਲ ਦਾ ਪਤਾ ਨਹੀਂ ਆ ਵੀ ਰਿਸ਼ਤਾ ਲਵਲੀ ਕਰਾਉਣ ਡਿਆ ਵਾ।
ਜੇ ਕਦੇ ਇਹ ਪਤਾ ਲੱਗ ਗਿਆ ਫੇਰ ਵੇਖੀ ਕੀ ਬਣਦਾ ਵਾ।
ਵੇਖ ਲੋ, ਸ਼ਰੀਕਾ ਬਣ ਕੇ ਵਿਖਾਲਣ ਡਏ ਆ ਨਾ। ਜੇ ਮੇਰੀਆਂ ਧੀਆਂ ਵਾ ਤੇ ਕਦੀ ਇਧਰੋਂ ਦੀ ਆ ਜਾਂਦੀ ਆ ਗੱਲਾਂ ਕਰਨ, ਕਦੀ ਇਧਰੋਂ ਦੀ ਆ ਜਾਂਦੀ ਆ। ਰੱਬ ਨੇ ਘਰ ਧੀ ਨਹੀਂ ਨਾ ਦਿੱਤੀ, ਤਾਂ ਕਰਕੇ ਗੱਲਾਂ ਕਰਦੀ ਆ ਨਾ। ਅੱਜ ਮੇਰਾ ਵੀ ਪੁੱਤ ਹੁੰਦਾ ਤੇ ਮੈਨੂੰ ਵੀ ਕਿਸੇ ਵੱਲ ਵੇਖਣ ਦੀ ਲੋੜ ਨਾ ਪੈਂਦੀ, ਗਾੜੀ ਲਾ ਕੇ ਸਾਰੇ ਕੰਮ ਕਰ ਲੈਂਦਾ।
ਚੱਲ ਰਮਨ, ਤੂੰ ਏਦਾਂ ਨਾ ਕਰ, ਕੋਈ ਗੱਲ ਨਹੀਂ। ਜੇ ਮਹਾਰਾਜ ਨੇ ਸਾਨੂੰ ਨਹੀਂ ਪੁੱਤ ਦਿੱਤਾ ਤੇ ਧੀਆਂ ਵੀ ਸਾਡੀਆਂ ਪੁੱਤਾਂ ਵਰਗੀਆਂ ਹੀ ਆ। ਜੇ ਅਸੀਂ ਵੱਡੀ ਸੰਦੀਪ ਦਾ ਵਿਆਹ ਕੀਤਾ ਵਾ, ਉਹਨੂੰ ਇੱਕ ਫੋਨ ਕਰੀਏ ਭੱਜੀ ਆਉਂਦੀ ਆ। ਮਹਾਰਾਜ ਨੇ ਸਾਰਾ ਹੀ ਵਧੀਆ ਕਰ ਦੇਣਾ ਵਾ, ਘਬਰਾ ਨਾ ਤੂੰ, ਇੱਦਾਂ ਨਾ ਕਰਿਆ ਕਰ।
ਕਰਿਆ ਕਿਉਂ ਨਾ ਕਰ, ਕੰਮ ਤੇ ਸਾਰੇ ਹੀ ਨਾ ਨੇਪਰੇ ਚਾੜੀ ਜਾਣੇ ਆ, ਪਰ ਆਪਣਿਆਂ ਦੀਆਂ ਕੀਤੀਆਂ ਗੱਲਾਂ ਜਿਹੜੀਆਂ ਨਾ ਉਹ ਸਦਾ ਹੀ ਯਾਦ ਰਹਿੰਦੀਆਂ ਵਾ। ਕਿੱਦਾਂ ਗੱਲਾਂ ਕਰਨ ਡਈ ਆ, ਅੱਗੋਂ ਪਿੱਛੋਂ ਆਉਂਦੀ ਨਹੀਂ, ਪਤਾ ਲੱਗਾ ਵਾ ਵੀ ਕੁੜੀ ਦਾ ਵਿਆਹ ਕਰਨ ਲੱਗੇ ਆ, ਕਦੀ ਇੱਧਰੋਂ ਨਿਕਲ ਕੇ ਆ ਜਾਂਦੀ ਆ, ਕਦੀ ਇੱਧਰੋਂ ਨਿਕਲ ਕੇ ਆ ਜਾਂਦੀ ਆ। ਆਉਂਦੀ ਤੇ ਬਹਾਨੇ ਨਾਲ ਵਾ, ਕਦੀ ਤੇਰੇ ਭਾਜੀ ਨੂੰ ਵੇਖਣ ਡਈ ਹਾਂ, ਉਹ ਨਹੀਂ ਬੰਬੀ ਵੱਲੋਂ ਆਏ ਅਜੇ, ਕਦੀ ਕੁਛ ਕਹਿੰਦੀ ਆ। ਪਰ ਮੇਰਾ ਮਨ ਨਾ ਬੜਾ ਦੁਖੀ ਹੁੰਦਾ ਇਹਦੀਆਂ ਗੱਲਾਂ ਸੁਣ ਸੁਣ ਕੇ, ਕਿੰਨੀ ਹੰਕਾਰੀ ਆ।
ਉਹ ਚੱਲ ਰਮਨ, ਇਹਦੀ ਗੱਲ ਤੂੰ ਛੱਡ, ਬਾਕੀ ਸਾਰਾ ਪਰਿਵਾਰ ਤੇ ਸਾਡੇ ਨਾਲ ਹੀ ਆ ਨਾ। ਤੇਰੇ ਹੁੰਦਿਆਂ ਲਵਲੀ ਗਾੜੀ ਹੋ ਕੇ ਸਾਰੇ ਕੰਮ ਕਰਨ ਡਿਆ ਵਾ।
ਤਾਂ ਕਰਕੇ ਤੇ ਨਾ ਮੈਨੂੰ ਮਾੜੀ ਚੰਗੀ ਨਹੀਂ ਕੋਈ ਕਹਿੰਦੀ ਵੀ ਕੋਈ ਗੱਲ ਨਹੀਂ, ਇਹਦੀ ਕਿਹੜੀ ਗੱਲ ਵਾ, ਇਹ ਤੋਂ ਚੋਰੀ ਤੋਂ ਵਿਚਾਰੇ ਸਾਰੇ ਕੰਮ ਕਰਨ ਡਏ ਆ। ਪਰ ਜੇ ਕਿਤੇ ਇਹਨੂੰ ਪਤਾ ਲੱਗ ਗਿਆ ਨਾ, ਮੈਨੂੰ ਇਹ ਆ ਵੀ ਵਿਆਹ ਤੋਂ ਪਹਿਲਾਂ ਨਾ ਫਸਾਦ ਪਾ ਦੇ ਘਰ ਵਿੱਚ।
ਉਹ ਨਹੀਂ ਪੈਂਦਾ, ਇਹਨੂੰ ਪਤਾ ਲੱਗੂਗਾ ਤੇ ਫੇਰ ਹੀ ਫਸਾਦ ਪਊਗਾ। ਇਹਨੂੰ ਤੇ ਪਤਾ ਹੀ ਨਹੀਂ ਇਸ ਗੱਲ ਦਾ, ਤੇ ਨਾ ਹੀ ਉਹਨਾਂ ਲੱਗਣ ਦੇਣਾ ਵਾ।
ਇਹਦੇ ਕੰਨ ਬਥੇਰੇ ਤੇਜ਼ ਵਾ, ਜੇ ਸਾਡੇ ਘਰ ਕੋਈ ਪ੍ਰਾਹੁਣਾ ਆਉਂਦਾ ਵਾ ਤਾਂ ਬੂਹੇ ਉੱਤੋਂ ਦੀ ਝਾਤੀਆਂ ਮਾਰਦੀ ਰਹਿੰਦੀ ਆ, ਅੱਜ ਇਹਨਾਂ ਦੇ ਘਰ ਕੌਣ ਆਇਆ ਵਾ, ਕੰਨ ਇੱਧਰ ਨੂੰ ਲਾ ਛੱਡਦੀ ਆ, ਜੋ ਮਰਜ਼ੀ ਹੋ ਜੇ।
ਉਹ ਚੱਲ ਯਾਰ, ਛੱਡ ਇਹਨਾਂ ਗੱਲਾਂ ਨੂੰ, ਜਾ ਉੱਠ ਕੇ ਤੇ ਚਾਹ ਪਾਣੀ ਲਿਆ ਕੋਈ।
ਮੰਮੀ ਨੂੰ ਨਾ ਚੈਨ ਨੀ ਗਾ ਆਉਣ ਡਿਆ। ਜੇ ਕਿਤੇ ਇਹਨੂੰ ਪਤਾ ਲੱਗ ਗਿਆ ਨਾ ਤੇ ਇਹਨੇ ਤੇ ਸਾਨੂੰ ਘਰੋਂ ਕੱਢ ਦੇਣਾ। ਰੁਪਿੰਦਰ ਨਾਲ ਗੱਲ ਕਰਨਾ ਵਾ, ਇਹਨੇ ਤੈਨੂੰ ਵੀ ਪੁੱਛਣਾ ਹੀ ਹੁਣ, ਇਹ ਉਧਰੋਂ ਹੋਣ ਡਈ ਉਹ ਬਾਰ-ਬਾਰ ਜਾਣ ਡਈ ਉਧਰ।
ਕੀ ਕਰਨ ਦੇ ਹੋ?
ਉਹ ਕਰਨਾ ਕੀ ਸੀ, ਮੈਂ ਤੇ ਸੁੱਤਾ ਸੀ ਤੇ ਮੰਮੀ ਆਈ ਸੀ ਇੱਥੇ।
ਹੂੰ ਅੱਛਾ। ਮੰਮੀ ਆਏ, ਕੀ ਕਹਿੰਦੇ?
ਉਹ ਤਾਈ ਘਰੋਂ ਵੀ ਹੋ ਕੇ ਆਈ ਅੱਜ।
ਤਾਈ ਘਰੇ?
ਮੈਨੂੰ ਕਹਿਣ ਡਈ ਵੀ ਉਹਨਾਂ ਦੇ ਪਿੰਡ ਦਾ ਪਤਾ ਕਰ ਜਿੱਥੇ ਰਿਸ਼ਤਾ ਹੋਣ ਡਿਆ ਵਾ।
ਤੇ ਤੁਸੀਂ ਕਹਿਣਾ ਸੀ ਵੀ ਤੁਸੀਂ ਮੰਮੀ ਕੀ ਲੈਣਾ ਵਾ, ਉਹ ਭਾਵੇਂ ਜਿੱਥੇ ਮਰਜ਼ੀ ਕਰਨ।
ਉਹ ਪਿੰਡ ਤੇ ਉਹਨਾਂ ਦੱਸਿਆ ਸੀ ਉਦਣ ਤੇ ਆਂਦੀ ਤਿੱਬੜ ਤੇ ਵੱਡਾ ਬੜਾ ਵਾ ਤੇ ਉਹਨਾਂ ਦੀ ਪੱਤੀ ਦਾ ਪਤਾ ਕਰ, ਉਹਨਾਂ ਦੇ ਘਰ ਦਾ ਪਤਾ ਕਰ।
ਆਹੋ। ਹੂੰ
ਗੱਲਾਂ ਗੱਲਾਂ 'ਚ ਡਈ ਕਹਿਣ ਵੀ ਕਿਤੇ ਨਸ਼ਾ ਨਾ ਕਰਦਾ ਇਹ ਮੁੰਡਾ, ਤੂੰ ਵੀ ਪਤਾ ਕਰ ਲਾ।
ਉਹ ਨਸ਼ਾ ਨੁਸ਼ਾ ਕਰਨ ਦਾ ਨਹੀਂ ਮੰਮੀ ਨੂੰ ਹੈਗਾ। ਮੰਮੀ ਨੂੰ ਇਹ ਆ ਕਿ ਮੈਨੂੰ ਪਤਾ ਲੱਗੇ ਤੇ ਮੈਂ ਜਾ ਕੇ ਭਾਨੀ ਮਾਰਨ ਵਾਲੀ ਬਣਾ। ਉਹ ਵਿੱਚੋਂ ਵਿੱਚ ਖੁਸ਼ ਥੋੜਾ ਵਾ ਵੀ ਰਿਸ਼ਤਾ ਹੁਣ ਕੱਲ ਹੀ ਦਿਆ ਆ।
ਉਹਨੂੰ ਤਾਂ ਚੈਨ ਨਹੀਂ ਗਾ ਆਉਣ ਡਿਆ।
ਉਹ ਮੈਂ ਤੇ ਬਥੇਰਾ ਆਖਿਆ ਵਾ ਵੀ ਕੁੜੀ ਉਹਨਾਂ ਦੀ ਆ, ਵਿਆਹੁਣੀ ਉਹਨਾਂ ਨੇ ਆ, ਤੁਹਾਨੂੰ ਘਰ ਬਾਰ ਦੀ ਕੀ ਆ?
ਨਾ।
ਜੇ ਸੌਖਾ ਹੋਊਗਾ ਤੇ ਉਹਨਾਂ ਨੂੰ ਭਾ ਹੋਊਗਾ।
ਪਤਾ ਨਹੀਂ ਵੀ ਮੰਮੀ ਦਾ ਸੁਭਾਅ ਕਿਦਾਂ ਦਾ ਵਾ, ਸਗੋਂ ਖੁਸ਼ ਹੋਈਦਾ ਵਾ ਅਗਲੇ ਦਾ ਕੰਮ ਵੇਖ ਕੇ ਵੀ ਚਲੋ ਵਧੀਆ ਗੱਲ ਵਾ, ਵੀ ਤੁਹਾਡੀਆਂ ਵੀ ਤੇ ਧੀਆਂ ਹੀ ਲੱਗਦੀਆਂ ਵਾ।
ਉਦੋਂ ਕਹਿਣ ਡਿਆ ਸੀ ਵੀ ਮੰਮੀ ਨੂੰ ਮੈਂ ਦੱਸਣਾ ਵਾ ਗੱਲਾਂ ਗੱਲਾਂ ਦੇ ਵਿੱਚ, ਪਰ ਡੈਡੀ ਨੇ ਅਜੇ ਗੱਲ ਨਹੀਂ ਗਾ ਕੀਤੀ।
ਅੱਛਾ।
ਜਿੱਦਣ ਡੈਡੀ ਨੇ ਗੱਲ ਕਰਤੀ ਨਾ, ਕਪੱਤ ਉਦਣ ਹੀ ਪੈ ਜਾਣਾ ਵਾ ਘਰ 'ਚ।
ਮੇਰੀ ਗੱਲ ਸੁਣੋ ਇੱਕ, ਡੈਡੀ ਜੀ ਨੂੰ ਤੁਸੀਂ ਸਮਝਾ ਦਿਓ ਕਿ ਮੰਮੀ ਜੀ ਨਾਲ ਕੋਈ ਗੱਲ ਨਾ ਕਰਨਾ ਹਲੇ। ਜੇ ਕਿਤੇ ਵਿਆਹ ਵਿੱਚ ਹੀ ਰਹਿ ਗਿਆ ਨਾ ਤੇ ਕੁੜੀ ਦੀ ਸਾਰੀ ਉਮਰ ਦਾ ਕੰਮ ਵਾ।
ਉਹ ਚੱਲ ਕੋਈ ਗੱਲ ਨਹੀਂ, ਬਾਕੀ ਤੇ ਸਾਰਿਆਂ ਨੂੰ ਪਤਾ ਹੀ ਹੈ ਨਾ, ਕੱਲਾ ਮੰਮੀ ਨੂੰ ਨਹੀਂ ਪਤਾ, ਆਪੇ ਬਾਕੀਆਂ ਨੇ ਸਾਂਭ ਲੈਣਾ ਵਾ।
ਮੈਨੂੰ ਇਹ ਆ ਵੀ ਵਿਆਹ ਵਧੀਆ ਵਧੀਆ ਲੰਘ ਜੇ, ਮੁੜ ਕੇ ਜੇ ਕੋਈ ਗੱਲਬਾਤ ਹੋ ਵੀ ਜਾਊਗੀ ਨਾ ਤੇ ਫਿਰ ਕੋਈ ਗੱਲ ਨਹੀਂ ਆ, ਕੁੜੀ ਨੇ ਆਪਣੇ ਘਰ ਚਲ ਜਾਣਾ ਵਾ ਤੇ ਫਿਰ ਜੇ ਗੱਲਬਾਤ ਹੋਊਗੀ ਤੇ ਵੇਖੀ ਜਾਊਗੀ।
ਚੱਲ ਮੰਮੀ ਤੈਨੂੰ ਪੁੱਛੂਗੀ ਨਾ ਤੇ ਗਾੜੀਆਂ ਜਵਾਬ ਹੀ ਦੇਈਂ ਵੀ ਮੈਨੂੰ ਨਹੀਂ ਗਾ ਕਿਸੇ ਗੱਲ ਦਾ ਵੀ ਪਤਾ।
ਉਹ ਮੈਂ ਤੇ ਮੰਮੀ ਨੂੰ ਨਾ ਹੀ ਕਰਦੀ ਕਿ ਮੰਮੀ ਜੀ ਮੈਨੂੰ ਕੁਛ ਨਹੀਂ ਪਤਾ, ਮੈਂ ਜਦੋਂ ਉਹਨਾਂ ਦੇ ਘਰ ਨਹੀਂ ਜਾਂਦੀ ਨਾ ਮੈਨੂੰ ਉਹ ਰਾਹ ਗਲੀ ਤੇ ਟੱਕਰਦੇ ਆ ਤੇ ਮੈਨੂੰ ਕੀ ਪਤਾ ਉਹਨਾਂ ਦੇ ਘਰ ਕੀ ਬਣਨ ਦਿਆ।
ਮੰਮੀ ਨਹੀਂ ਅੱਗੇ ਜਾਂਦੀ। ਮੰਮੀ ਹੁਣੀ ਜਾਣ ਲੱਗੀ ਆ, ਅੱਜ ਤੇ ਆਪੇ ਹੋ ਗਿਆ ਗਈ ਉੱਥੋਂ।
ਮੰਮੀ ਨੂੰ ਤੇ ਪਿੱਛੂ ਪਏ ਆ ਕਿ ਮੈਨੂੰ ਛੇ ਛੇ ਦੀ ਪਤਾ ਲੱਗੇ, ਤੇ ਪਤਾ ਇਹਨੇ ਕਰ ਲੈਣਾ ਜੇ ਮੈਨੂੰ ਲੱਗਦਾ।
ਚੱਲ ਲੱਗ ਜੂਗਾ ਤੇ ਫਿਰ ਲੱਗ ਜੇ, ਹੁਣ ਕੀ ਕਰੀਏ ਫਿਰ ਹੁਣ।
ਤੇ ਵਿਆਹ ਦੀ ਤਰੀਕ ਕਦੋਂ ਦੀ ਰੱਖਣੀ ਆ?
ਹੁਣ ਸਿਰ ਚੁੱਕਿਆ ਵਾ ਤੇ ਹੁਣ ਕੰਮ ਤੇ ਕਰਨਾ ਪੈਣਾ ਹੀ ਆ। ਕੋਈ ਗੱਲ ਨਹੀਂ, ਆਪੇ ਦੱਸ ਦਿੰਦੇ ਆ ਉਹ ਵੀ, ਉਹ ਵੀ ਡੇ ਆ ਤਿਆਰੀ ਤਿਊਰੀ ਕਰਨ ਵਿਚਾਰੇ।
ਨਹੀਂ ਤਿਆਰੀ ਤੇ ਕਰਨ ਦਿਆ ਮੇਰਾ ਤਾਂ ਨਹੀਂ ਤੇ ਜਾ ਕੇ ਨਾ ਤੇ ਚਾਹੇ ਫੋਨ ਤੇ ਉਹਨਾਂ ਨੂੰ ਇੱਕ ਵਾਰ ਪੁੱਛ ਲਓ ਵੀ ਕਦੋਂ ਦਾ ਕਰਨਾ ਵਾ, ਉਹ ਤਰ੍ਹਾਂ ਫਿਰ ਰੱਖ ਕੇ ਦਗਾ ਕੰਮ ਨਿਬੇੜੀਏ ਠਾਂ।
ਕੋਈ ਗੱਲ ਨਹੀਂ, ਕਰਨਾ ਵਾ ਦੋਵਾਂ ਨਾਲ ਗੱਲ, ਜੋਬਨ ਨਾਲ ਵੀ ਕਰਨਾ ਵਾ ਤੇ ਤਾਈ ਨਾਲ ਵੀ ਕਰਨਾ ਵਾ।
ਕਿਉਂਕਿ ਜੇ ਕਿਤੇ ਵਿੱਚ ਰਫੜ ਪੈ ਗਿਆ ਨਾ ਤੇ ਸਾਰਾ ਕੰਮ ਵਿੱਚੇ ਰਹਿ ਜਾਣਾ ਜੇ ਲਿਖਿਓ।
ਉਹ ਤੇਰੀ ਗੱਲ ਠੀਕ ਵਾ।
ਨਾ ਚਲੋ ਬੈਠੋ ਫਿਰ, ਮੈਂ ਵੀ ਕੰਮ ਨਹੀਂ ਕਰਦੇ, ਮੈਂ ਤੇ ਵੇਖ ਕੇ ਆ ਗਈ ਤੁਹਾਨੂੰ।